ਬਬੀਹੇ ਦਾ ਇੱਕ ਪ੍ਰਮਾਣ ਆਉਂਦਾ ਹੈ, ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤੈ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੁਆ, ਬਰਸੋ ਕਿਰਪਾ ਧਾਰ। ਬਬੀਹਾ ਕਹਿੰਦਾ ਗੁਰਮੁਖ ਪਿਆਰੋ ਕਿਹਾ ਜਿਹਾ ਜਾਨਵਰ ਹੈ, ਕਈ ਵਾਰੀ ਸਤਿਗੁਰਾਂ ਨੇ ਬਾਣੀ 'ਚ ਉਹਦੀ ਉਦਾਹਰਨ ਬਖਸ਼ੀ ਹੈ। ਸਾਧ ਸੰਗਤੋ, ਸਵੰਤਾ ਬੂੰਦ ਨੂੰ ਤਰਸਦਾ ਰਹਿੰਦਾ ਹੈ। ਸਵੰਤਾ ਬੂੰਦ, ਜਿਹੜੀ ਸਵੰਤਾ ਬੂੰਦ ਹੈ ਨਾ ਗੁਰਮੁਖ ਪਿਆਰਿਓ, ਇਹ ਕੁਦਰਤ ਵੱਲੋਂ ਪਰਮੇਸ਼ਰ ਇਹ ਦਾਤ ਦਿੰਦਾ ਹੈ ਬਬੀਹੇ ਨੂੰ। ਦੁਨਿਆਵੀ ਪਾਣੀ ਦੇ ਨਾਲ ਬਬੀਹੇ ਦੀ ਪਿਆਸ ਨਹੀਂ ਬੁਝਦੀ। ਪਾਣੀ ਪੀਣ ਦੇ ਨਾਲ ਜੇ ਸਵਾਂਤਾ ਬੂੰਦ ਉਹਦੇ ਮੂੰਹ ਵਿੱਚ ਪੈ ਜਾਵੇ ਤੇ ਗੁਰਮੁਖ ਪਿਆਰਿਓ ਮੁੜ ਕੇ ਉਹਨੂੰ ਪਿਆਸ ਲੱਗਦੀ ਨਹੀਂ ਬਬੀਹੇ ਨੂੰ। ਐਨੀ ਉਹਦੇ ਵਿੱਚ ਸਾਧ ਸੰਗਤ ਸ਼ਕਤੀ ਹੈ। ਇੱਕ ਵਾਰੀ ਸਵੰਤਾ ਬੂੰਦ ਬਬੀਹਾ ਚੱਖ ਲਵੇ, ਮੁੜ ਕੇ ਉਹਨੂੰ ਜ਼ਿੰਦਗੀ ਭਰ ਪਿਆਸ ਨਹੀਂ ਲੱਗਦੀ। ਉਹ ਜਿਹੜੀ ਸਵਾਂਤਾ ਬੂੰਦ ਹੈ ਨਾ ਪਿਆਰਿਓ, ਜੇ ਕਿਤੇ ਹਾਥੀ ਦੇ ਸਿਰ ਵਿੱਚ ਪੈ ਜਾਵੇ ਕਿ ਨਾ, ਹਾਥੀ ਦੇ ਸਿਰ ਵਿੱਚ ਵੀ ਮੋਤੀ ਪੈਦਾ ਕਰ ਦਿੰਦੀ ਆ। ਜੇ ਕਿਤੇ ਸੂਰ ਦੇ ਸਿਰ ਵਿੱਚ ਪੈ ਜਾਵੇ, ਸੂਰ ਸੂਰ ਦੇ ਸਿਰ ਵਿੱਚ ਵੀ ਮੋਤੀ ਪੈਦਾ ਹੋ ਜਾਂਦਾ। ਬਾਂਸ ਉੱਤੇ ਪੈ ਜਾਵੇ ਸਵੰਤਾ ਬੂੰਦ, ਬਾਂਸ ਉੱਤੇ, ਬਾਂਸ ਦੀ ਗੱਠ ਵਿੱਚ ਵੀ ਕਿ ਨਾ ਸਾਧ ਸੰਗਤ ਮੋਤੀ ਪੈਦਾ ਹੋ ਜਾਂਦਾ। ਬਾਂਸੀ ਸੀਪੀ ਸੂਕਰੀ ਗਿਰੀ ਕਰੀ ਕਠਮਾਲ। ਕਠਮਾਲ ਦਾ ਅਰਥ ਹੈ ਗੁਰਮੁਖ ਪਿਆਰਿਓ ਕੱਛੂ ਦਾ। ਇਹ ਛੇ ਚੀਜ਼ਾਂ ਦਾ ਜ਼ਿਕਰ ਕੀਤਾ ਵਿਦਵਾਨਾਂ ਨੇ। ਕਹਿੰਦੇ ਛੇ ਜਗ੍ਹਾ ਤੇ ਸਵੰਤਾ ਬੂੰਦ ਪੈ ਜਾਵੇ ਮੋਤੀ ਪੈਦਾ ਕਰ ਦਿੰਦੀ ਹੈ। ਪਰ ਸਾਧ ਸੰਗਤ ਜੇ ਕਿਤੇ ਨਾ ਗਿੱਦੜ ਦੇ ਮੂੰਹ ਵਿੱਚ ਸਵੰਤਾ ਬੂੰਦ ਪੈ ਜਾਵੇ, ਗਿੱਦੜ ਦੇ, ਗਿੱਦੜ ਹਲਕ ਜਾਂਦਾ ਫਿਰ ਉਹਨੂੰ ਇਹ ਰਾਸ ਨਹੀਂ ਆਉਂਦੀ। ਸਵੰਤਾ ਬੂੰਦ ਗਿੱਦੜ ਦੇ ਮੂੰਹ ਵਿੱਚ ਪੈ ਜਾਵੇ ਉਹ ਹਲਕ ਜਾਂਦਾ ਹੈ। ਤੇ ਗੁਰਮੁਖ ਪਿਆਰਿਓ ਆਹੀ ਪਰਮੇਸ਼ਰ ਦੇ ਨਾਮ ਦਾ ਰਸ ਮਹਾਰਾਜ ਕਹਿੰਦੇ ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਇਹ ਮੇਰੀ ਰਸਨਾ, ਤੂੰ ਹੋਰ ਰਸਾਂ ਕਸਾਂ ਵਿੱਚ ਤਤਕਾਰ ਹੋ ਰਹੀ ਹੈ।